ਸਰਬ ਰੋਗ ਕਾ ਔਖਦ ਨਾਮ ਮਿਸ਼ਨ, ਜਿੱਥੇ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਸਿਰਫ ਨਾਮ ਸਿਮਰਨ, ਗੁਰਬਾਣੀ ਸਿਮਰਨ ਦੇ ਨਾਲ ਕੀਤਾ ਜਾਂਦਾ ਹੈ। ਗੁਰਬਾਣੀ ਪੜ੍ਹ ਕੇ, ਸ਼ਬਦ ਕੀਰਤਨ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ, ਉਹ ਵੀ ਇੱਥੇ ਆਉਂਦੇ ਨੇ।
ਕੈਂਸਰ ਦੀ ਪ੍ਰੋਬਲਮ ਸੀ ਜੀ, 4-5 ਮਹੀਨੇ ਹੋ ਗਏ ਆਉਂਦਿਆਂ ਨੂੰ, ਬਿਲਕੁਲ ਫਰਕ, ਕੋਈ ਦਵਾਈ ਬੂਟੀ ਨਹੀਂ ਲਈ। ਇੱਥੇ ਬਹੁਤ ਵਧੀਆ ਇਲਾਜ ਹੁੰਦਾ ਆ, ਗੁਰਬਾਣੀ ਰਾਹੀਂ ਇਲਾਜ ਹੁੰਦਾ ਆ।
ਮੇਰੀ ਜਿਹੜੀਆਂ ਬਿਮਾਰੀਆਂ ਡਾਕਟਰਾਂ ਕੋਲੋਂ ਹੱਲ ਨਹੀਂ ਸੀ ਹੋ ਰਹੀਆਂ, ਹਾਰਟ ਦੀ ਪ੍ਰੋਬਲਮ ਸੀ, ਗਦੂਦਾਂ ਦੀ ਪ੍ਰੋਬਲਮ ਸੀ, ਸਭ ਕੁਝ ਇੱਥੇ ਮਹਾਰਾਜ ਤੋਂ ਹੱਥ ਨਿੰਮ ਕੇ ਮੰਗਿਆ, ਉਹ ਸਭ ਕੁਝ ਮੈਨੂੰ ਮਿਲ ਗਿਆ। ਮੈਨੂੰ ਹੁਣ ਕੋਈ ਬਿਮਾਰੀ ਨਹੀਂ ਹੈ ਇਸ ਟਾਈਮ ਤੇ।
Charcha tv ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬੀ ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਲੈ ਚੱਲਦੇ ਹਾਂ ਲੁਧਿਆਣਾ ਦੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਦੀ ਬੈਕ ਸਾਈਡ ਦੇ ਉੱਤੇ ਸਰਬ ਰੋਗ ਕਾ ਔਖਦ ਨਾਮ ਮਿਸ਼ਨ, ਜਿੱਥੇ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਸਿਰਫ ਨਾਮ ਸਿਮਰਨ, ਗੁਰਬਾਣੀ ਸਿਮਰਨ ਦੇ ਨਾਲ ਕੀਤਾ ਜਾਂਦਾ ਹੈ। ਇੱਥੇ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਤੋਂ ਤਾਂ ਲੋਕ ਆਉਂਦੇ ਹੀ ਨੇ, ਬਲਕਿ ਪੰਜਾਬ ਤੋਂ ਬਾਹਰ, ਇੰਡੀਆ ਤੋਂ ਬਾਹਰ ਵੀ ਬਹੁਤ ਸਾਰੇ ਲੋਕੀ ਇੱਥੇ ਆਉਂਦੇ ਨੇ, ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਚੁੱਕੇ ਹੁੰਦੇ ਨੇ, ਜਿਨ੍ਹਾਂ ਨੂੰ ਦਵਾਈਆਂ ਖਾ ਖਾ ਕੇ ਕੋਈ ਫਰਕ ਨਹੀਂ ਪੈਂਦਾ। ਜੋ ਦੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਕਿਸ ਤਰ੍ਹਾਂ ਉਹਨਾਂ ਦਾ ਇਲਾਜ ਹੁੰਦਾ ਹੈ। ਮੈਡਮ, ਤੁਸੀਂ ਇੱਥੇ ਸਰਬ ਰੋਗ ਕਾ ਔਖਦ ਨਾਮ ਗੁਰਦੁਆਰਾ ਸਾਹਿਬ ਹੈ, ਜਿੱਥੇ ਬਿਮਾਰੀਆਂ ਦਾ ਇਲਾਜ ਸਿਰਫ ਤੇ ਸਿਰਫ ਇੱਕ ਗੁਰਬਾਣੀ ਰਾਹੀਂ ਕੀਤਾ ਜਾਂਦਾ। ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋਗੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ?
ਕਿ ਗੁਰੂ ਮਹਾਰਾਜ ਨੇ ਫਰਮਾ ਦਿੱਤਾ ਜੀ, ਆਪਾਂ ਨੌਵੀਂ ਅਸ਼ਟਪਦੀ ਸੁਖਮਨੀ ਸਾਹਿਬ ਜੀ ਦੀ ਪੜ੍ਹਦੇ ਹਾਂ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਕਾਹੂ ਜੁਗਤ ਕਿਤੇ ਨਾ ਪਾਈਏ ਧਰਮ, ਨਾਨਕ ਤਿਸ ਮਿਲੇ ਜਿਸ ਲਿਖਿਆ ਧੁਰ ਕਰਮ। ਤੇ ਜਿਨ੍ਹਾਂ ਦੇ ਧੁਰ ਕਰਮ ਹੁੰਦੇ ਹੈ, ਉਹ ਗੁਰਬਾਣੀ ਤੋਂ ਲਾਹੇ ਲੈਂਦੇ ਆ ਜੀ। ਤੇ ਗੁਰੂ ਮਹਾਰਾਜ ਨੇ ਫਰਮਾਇਆ ਕਿ ਅਨੇਕ ਉਪਾਵੀ ਰੋਗ ਨਾ ਜਾਏ, ਰੋਗ ਮਿਟੇ ਹਰ ਔਖਦ ਲਾਏ। ਕਿਉਂਕਿ ਜਿੰਨੇ ਵੀ ਇਹ ਰੋਗ ਹੈ, ਗੁਰੂ ਮਹਾਰਾਜ ਨੇ ਕਿਹਾ ਸੰਸਾਰ ਰੋਗੀ ਨਾਮ ਦਾਰੂ, ਸਾਰਾ ਸੰਸਾਰ ਹੀ ਰੋਗੀ ਹੈ ਤੇ ਨਾਨਕ ਦੁਖੀਆ ਵੀ ਸਭ ਸੰਸਾਰ ਹੈ। ਤੇ ਇਹ ਜਿਹੜੀਆਂ ਬਿਮਾਰੀਆਂ ਸਾਨੂੰ ਉੱਪਰੋਂ ਨਜ਼ਰ ਆਉਂਦੀਆਂ, ਇਹਨਾਂ ਦੇ ਨੀਚੇ ਜਿਹੜੀ ਜੜ੍ਹ ਹੈ, ਉਹ ਸਾਡੀਆਂ ਜਿਹੜੀਆਂ ਮਹਾ ਕਹਿ ਲਓ ਕਿ ਅਸਾਧ ਰੋਗ ਜਿਹੜੇ ਸਾਨੂੰ ਚਿੰਬੜੇ ਹੈ, ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ। ਤੇ ਉਹ ਮੇਰਾ ਗੁਰੂ ਪੂਰਨ ਵੈਦ ਹੈ, ਉਹਦੀ ਇਲਾਜ ਤਾਂ ਉਹਨਾਂ ਕੋਲ ਹੀ ਹੈ।
ਹਾਂਜੀ, ਸੇਖੋਂ ਮੈਮ, ਜਿਸ ਤਰ੍ਹਾਂ ਕਿ ਸਾਨੂੰ ਪਤਾ ਲੱਗਾ ਤੁਸੀਂ ਇੱਥੇ ਦੇ ਇੱਕ ਮੇਨ ਮੈਂਬਰ ਵੀ ਹੋ, ਤੁਸੀਂ ਦੱਸੋ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਇੱਕ ਡਾਕਟਰੀ ਇਲਾਜ ਰਾਹੀਂ ਦੂਰ ਹੁੰਦੀਆਂ ਨੇ, ਉਹ ਜਿਹੜੇ ਬੜੀ ਦੂਰੋਂ ਦੂਰੋਂ ਆਉਂਦੇ ਨੇ, ਉਹ ਡਾਕਟਰੀ ਇਲਾਜ ਤੋਂ ਥੱਕ ਚੁੱਕੇ ਹੁੰਦੇ ਨੇ, ਸਿਰਫ ਉਹਨਾਂ ਨੂੰ ਇੱਥੇ ਪਤਾ ਲੱਗਦਾ, ਇੱਥੇ ਇੱਕ ਬਹੁਤ ਉਹਨਾਂ ਦਾ ਅਟੁੱਟ ਵਿਸ਼ਵਾਸ ਹੈ। ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਇੱਥੇ ਕਿਸ ਤਰ੍ਹਾਂ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈਗਾ, ਉਹਨਾਂ ਦੀ ਕਿਸ ਦਾ ਇੱਥੇ ਆਸਥਾ ਬਣਦੀ ਹੈ।
ਦੇਖੋ ਜੀ, ਕ੍ਰੋਨਿਕ ਡਿਜ਼ੀਜ਼ਸ, ਮੈਂ 2019 ਚ ਇੱਥੇ ਆਈ ਹਾਂ ਤੇ ਮੈਨੂੰ ਹੁਣ ਪੰਜਵਾਂ, 5 ਸਾਲ ਕੰਪਲੀਟ ਹੋ ਗਏ, ਛੇਵਾਂ ਸਾਲ ਹੈ। ਤੇ ਬਹੁਤ ਸਾਰੀਆਂ ਕ੍ਰੋਨਿਕ ਡਿਜ਼ੀਜ਼ਸ ਜਿਹੜੀਆਂ ਕਿ ਜਿਵੇਂ ਕਿ ਆਰਥਰਾਈਟਸ ਹੈ, ਅਲਰਜੀਜ਼ ਹੈ, ਵੀਟ ਅਲਰਜੀ ਹੈ, ਕੈਂਸਰ ਵੀ ਕਾਫੀ ਜਿਹੜਾ ਐਡਵਾਂਸ ਸਟੇਜ ਦਾ ਵੀ ਮੈਂ ਦੇਖਿਆ ਹੈ ਕਿ ਜਿਹਦੀ ਸਾਰੇ ਟਰੀਟਮੈਂਟ ਹੋ ਵੀ ਚੁੱਕੇ, ਸਰਜਰੀ ਹੋ ਗਈ, ਕੀਮੋ ਹੋ ਗਈ, ਰੇਡੀਓ ਹੋ ਗਿਆ, ਵੀਟ ਅਲਰਜੀ ਹੈ, ਉਹਦਾ ਤਾਂ ਟਰੀਟਮੈਂਟ ਹੀ ਕੋਈ ਨਹੀਂ ਹੈ ਸਾਡੇ ਉਹਦੇ ਵਿੱਚ। ਐਸਥਮਾ ਵਰਗੀਆਂ ਪ੍ਰੋਬਲਮਸ ਹੈ ਜਿਹੜੇ ਕਿ ਮੇਰੇ ਆਪਣੇ ਬੇਟੇ ਨੂੰ ਸੀ। ਤੇ ਇੱਥੇ ਸਾਡਾ ਗੁਰਬਾਣੀ ਗਾਇਨ ਅਸੀਂ ਕਰਦੇ ਹਾਂ, ਤਿੰਨ ਟਾਈਮ ਸਾਡਾ ਸੈਸ਼ਨ ਹੁੰਦਾ, ਟਿਊਜ਼ਡੇ ਟੂ ਸੈਟਰਡੇ। ਅੰਮ੍ਰਿਤ ਵੇਲੇ ਜਿਹੜਾ ਸਾਡਾ ਉਹ 5:20 ਤੋਂ 7:20 ਰੋਜ਼ਾਨਾ ਹੁੰਦਾ ਤੇ ਉਹਦੇ ਵਿੱਚ ਅਸੀਂ ਸ਼ਬਦ ਜਾਪ ਕਰਦੇ ਹਾਂ, ਜਿਹੜੇ ਸੱਤ ਸ਼ਬਦਾਂ ਦਾ ਜਾਪ ਹੈ। ਤੇ ਸਰਦਾਰ ਹਰਦਿਆਲ ਸਿੰਘ ਜੀ ਸਾਡੇ ਫਾਊਂਡਰ ਸੀ। 1983 ਵਿੱਚ ਇਹ ਮਿਸ਼ਨ ਸ਼ੁਰੂ ਹੋਇਆ ਤੇ ਉਹ ਮੋਹਾਲੀ ਹੈਗੇ। 1987 ਵਿੱਚ ਇਹ ਲੁਧਿਆਣੇ ਦੀ ਬ੍ਰਾਂਚ ਜਿਹੜੀ ਸ਼ੁਰੂ ਹੋਈ ਤੇ ਡਾਕਟਰ ਬਲਵੰਤ ਸਿੰਘ ਜੀ ਉਹਨਾਂ ਦੇ ਛੋਟੇ ਬ੍ਰਦਰ ਸੀ, ਉਹਨਾਂ ਨੇ ਇਹ ਸ਼ੁਰੂ ਹੋਈ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਉਹਨਾਂ ਨੇ ਤੇ ਮੈਂ ਡਾਕਟਰ ਬਲਵੰਤ ਸਿੰਘ ਜੀ ਦੀ ਜਗ੍ਹਾ ਹੁਣ ਮੈਨੂੰ ਗੁਰੂ ਮਹਾਰਾਜ ਨੇ ਸੇਵਾ ਬਖਸ਼ਿਸ਼ ਕੀਤੀ ਹੈ। ਤੇ ਸੱਤ ਸ਼ਬਦਾਂ ਦਾ ਜਾਪ ਜਿਹੜਾ ਅਸੀਂ ਸ਼ਬਦ ਜਾਪ ਕਰਦੇ ਹਾਂ, 40 ਮਿੰਟ ਦਾ ਕਰਦੇ ਹਾਂ। ਉਸ ਤੋਂ ਬਾਅਦ ਕੀਰਤਨ ਹੁੰਦਾ, ਇਹ ਮਤਲਬ ਉਸ ਤੋਂ ਬਾਅਦ ਸ਼ਬਦ ਵਿਚਾਰ ਹੁੰਦੇ ਹੈ। ਫਿਰ ਜਿੰਨੇ ਵੀ ਸਾਡੇ ਇੱਥੇ ਪੇਸ਼ੈਂਟ ਰਾਜ਼ੀ ਹੁੰਦੇ, ਉਹਨਾਂ ਦੀ ਫੀਡਬੈਕ ਅਸੀਂ ਲੈਂਦੇ ਹਾਂ। ਉਹ ਸਾਰਾ ਕੁਝ YouTube 'ਤੇ ਅਵੇਲੇਬਲ ਹੈਗਾ ਕਿ ਕਿਸ ਤਰ੍ਹਾਂ ਉਹਨਾਂ ਦੇ ਬਿਮਾਰੀਆਂ ਠੀਕ ਹੋਈਆਂ, ਕਿਸ ਤਰ੍ਹਾਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਉਹਨਾਂ 'ਤੇ। ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ, ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ। ਜਦੋਂ ਸਾਨੂੰ ਸਮਝ ਆ ਜਾਂਦੀ ਹੈ ਕਿ ਸਾਡੀ ਬਿਮਾਰੀਆਂ ਦਾ ਅਸਲੀ ਕਾਰਨ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਅਸੀਂ ਆਪਣੇ ਪਰਮੇਸ਼ਰ ਤੋਂ ਵਿਛੜੇ ਹੋਏ ਹਾਂ ਤੇ ਇਹ ਅਸੀਂ ਭਗਤੀ ਕਰਨੀ, ਅਸੀਂ ਉਹਦਾ ਨਾਮ ਸਿਮਰਨ ਘੱਟ ਕੀਤਾ ਤਾਂ ਅਸੀਂ ਦੁੱਖਾਂ ਵਿੱਚ ਹੈ। ਜਦੋਂ ਇਹ ਸਮਝ ਆ ਜਾਂਦੀ, ਫਿਰ ਅਸਲੀ ਰੋਗ ਸਾਡਾ ਜਿਹੜਾ ਕੱਟਿਆ ਜਾਂਦਾ। ਤੇ ਫਿਰ ਇੱਥੇ ਗੁਰੂ ਦੀ ਕਿਰਪਾ ਨਾਲ ਬਹੁਤ ਸੰਗਤ ਤੇ ਬਖਸ਼ਿਸ਼ ਹੁੰਦੀ ਹੈ ਔਰ ਸਾਡੀ ਬਹੁਤ ਸੰਗਤ ਹੈ ਜਿਹੜੀ 25 25 30 30 ਸਾਲ ਤੋਂ ਜੁੜੀ ਹੋਈ ਹੈ, ਰੋਜ਼ਾਨਾ ਆਉਂਦੇ ਹੈ ਜਿਹੜੇ ਲੋਕਲ ਸੰਗਤ ਹੈ। ਔਰ ਬਾਕੀ ਆਲ ਓਵਰ ਦਾ ਵਰਲਡ ਸੰਗਤ ਲਾਹਾ ਲੈ ਰਹੀ ਹੈ। ਸਾਡੇ ਆਨਲਾਈਨ ਵੀ ਕਹਿ ਲਓ ਕਿ ਤਿੰਨ ਗਰੁੱਪ ਵੀ ਚੱਲ ਰਹੇ ਹੈ। ਦਿੱਲੀ ਵਿੱਚ ਭੈਣ ਜੀ ਮਨਜੀਤ ਕੌਰ ਜੀ ਹੈ, ਉਹ ਸਾਡਾ ਸਰਬ ਰੋਗ ਔਖਦ ਨਾਮ ਮਿਸ਼ਨ ਜੋ ਹੈ ਉਹਦੇ ਕੈਂਪਸ ਲਗਾ ਰਹੇ ਹੈ ਤੇ 4-5 ਹਜ਼ਾਰ ਸਾਡਾ ਗਰੁੱਪਸ ਵਿੱਚ ਹੀ ਮੈਂਬਰ ਜੋ ਹੈ ਜੁੜਿਆ ਹੋਇਆ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸੇਖੋਂ ਮੈਮ। ਜਿਸ ਤਰ੍ਹਾਂ ਕਿ ਸੇਖੋਂ ਮੈਮ ਨੇ ਦੱਸਿਆ ਕਿ ਦੁਨੀਆ ਦੇ ਵਿੱਚ ਬਹੁਤ ਸਾਰੇ ਲੋਕੀ ਇਲਾਜ ਕਰਾ ਕਰਾ ਕੇ ਦੁਖੀ ਹੋ ਚੁੱਕੇ ਨੇ, ਬਹੁਤ ਸਾਰੀਆਂ ਬਿਮਾਰੀਆਂ ਨੂੰ ਡਾਕਟਰਾਂ ਤੋਂ ਇਲਾਜ ਕਰਾ ਕਰਾ ਕੇ ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਤੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਪਾਸੋਂ ਪਤਾ ਲੱਗਦਾ, ਜਦੋਂ ਇਸ ਗੁਰਦੁਆਰਾ ਸਾਹਿਬ ਆ ਕੇ ਸਿਰਫ ਗੁਰਬਾਣੀ ਪੜ੍ਹ ਕੇ, ਸ਼ਬਦ ਕੀਰਤਨ ਕਰਕੇ ਬਹੁਤ ਸਾਰੇ ਲੋਕਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ, ਉਹ ਵੀ ਇੱਥੇ ਆਉਂਦੇ ਨੇ। ਇੱਥੇ ਸਿਰਫ ਤੇ ਸਿਰਫ ਇੱਕ ਗੁਰਬਾਣੀ ਔਰ ਨਾਮ ਭਜਨ ਰਾਹੀਂ ਉਹਨਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈਗਾ। ਸੋ ਮੈਂ ਤੁਹਾਨੂੰ ਵੀ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ, ਅਗਰ ਤੁਹਾਡੇ ਆਲੇ ਦੁਆਲੇ ਜਾਂ ਤੁਹਾਡੇ ਨਜ਼ਦੀਕ ਜਾਂ ਤੁਹਾਡੇ ਕਿਸੇ ਨੇੜਲੇ ਪਰਸਨ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਆ ਜੋ ਕਾਫੀ ਸਾਰੇ ਸਮੇਂ ਤੋਂ ਦਵਾਈਆਂ ਖਾ ਰਹੇ ਨੇ, ਡਾਕਟਰੀ ਟ੍ਰੀਟਮੈਂਟ ਕਰਾ ਰਹੇ ਨੇ, ਉਹਨਾਂ ਨੂੰ ਕਿਸੇ ਪਾਸੇ ਕੋਈ ਆਰਾਮ ਨਹੀਂ ਆ ਰਿਹਾ। ਇਹ ਜਗ੍ਹਾ ਲੁਧਿਆਣਾ ਦੇ ਮਾਡਲ ਟਾਊਨ ਦੇ ਵਿੱਚ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਦੇ ਨਾਮ ਤੇ ਪ੍ਰਸਿੱਧ ਹੈ। ਤੁਸੀਂ ਇੱਥੇ ਆਓ।
385L, Model Town, near Tikona Park, near Deep Hospital, Ludhiana.
ਹਾਂਜੀ, ਜਿਸ ਤਰ੍ਹਾਂ ਮੈਡਮ ਨੇ ਤੁਹਾਨੂੰ ਸਾਰਾ ਐਡਰੈਸ ਦਿੱਤਾ, ਦੱਸ ਦਿੱਤਾ, ਤੁਸੀਂ ਇੱਥੇ ਇੱਕ ਵਾਰੀ ਆਓ। ਇਹਨਾਂ ਦੇ ਕਹੇ ਦੇ ਅਕੋਰਡਿੰਗ, ਗੁਰਬਾਣੀ ਦੇ ਜਿਹੜੇ ਹੈਗੇ ਆ ਟਾਈਮ ਦੇ ਅਕੋਰਡਿੰਗ ਆ ਕੇ ਗੁਰਬਾਣੀ ਸੁਣੋ, ਇਹਨਾਂ ਦਾ ਨਾਮ ਸਿਮਰਨ ਕਰੋ, ਤੁਹਾਡਾ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਵੀ ਆਜ਼ਾਦ ਹੋ ਸਕਦੇ ਹੋ। ਇਸੇ ਦੇ ਨਾਲ ਹੀ ਕੈਮਰਾਮੈਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।